ਸਾਈ ਰਾਮ ਜੀ। ਅਸੀਂ ਪਿਛਲੇ ਲਗਭਗ 5.75 ਸਾਲਾਂ ਤੋਂ ਇਸ ਮੰਦਿਰ ਸ਼ਿਵਾਲਾ ਚੌਧਰੀ ਭਈਆ ਮਿਸਤਰੀ ਮੰਦਿਰ ਦੇ ਵਿੱਚ ਇੱਕ ਲੰਗਰ ਸੇਵਾ ਸ਼ੁਰੂ ਕੀਤੀ ਦੀ ਹੈ ਸਾਈ ਰਸੋਈ ਦੇ ਨਾਂ ਤੇ, ਜਿਹੜੀ ਚਲਦੀ ਆ ਰਹੀ ਹੈ। ਅੱਜ ਅਸੀਂ ਆਪਣੇ ਪੱਤਰਕਾਰ ਭਰਾਵਾਂ ਨੂੰ, ਜਿਹੜੇ ਕਿ ਸਾਡਾ ਪਿਛਲੇ ਸਾਲਾਂ ਤੋਂ ਸਾਡਾ ਸਹਿਯੋਗ ਕਰ ਰਹੇ ਨੇ, ਉਹਨਾਂ ਨੂੰ ਲੰਗਰ ਵਿਤਰਨ ਲਈ ਸੱਦਿਆ ਸੀ। ਲੰਗਰ ਵਿਤਰਨ ਲਈ ਪੱਤਰਕਾਰ ਭਰਾਵਾਂ ਨੂੰ ਸੱਦਣ ਦੇ ਦੋ ਕਾਰਨ ਸੀ। ਪਹਿਲਾ ਕਾਰਨ ਸੀ ਵੀ ਇੱਕ ਆਣ ਲੰਗਰ ਸੇਵਾ ਕਰਨ, ਪੁੰਨ ਕਮਾਣ, ਤੇ ਦੂਸਰਾ ਸਾਡਾ ਇੱਕ ਕਾਰਨ ਸੀ ਵੀ ਸਾਡਾ ਸਾਲ ਬਾਅਦ ਇੱਕ ਪ੍ਰੋਗਰਾਮ ਹੁੰਦਾ ਵਾ ਪਾਲਕੀ ਯਾਤਰਾ ਦਾ, ਜਿਹਨੂੰ ਅਸੀਂ ਸਾਈ ਉਤਸਵ ਨਾਂ ਦਿੰਦੇ ਆ, ਤੇ ਉਸ ਪ੍ਰੋਗਰਾਮ ਬਾਰੇ ਅਸੀਂ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਦੇ ਸਕੀਏ। ਸਾਡਾ ਇਸ ਵਾਰੀ ਜਿਹੜਾ ਪ੍ਰੋਗਰਾਮ ਹੈਗਾ 16 ਤੇ 17, 2 ਦਿਨ ਦਾ ਨਿਸ਼ਚਿਤ ਹੋਇਆ। 16 ਤਰੀਕ ਨੂੰ ਜਿਹੜਾ ਬੁੱਧਵਾਰ ਪ੍ਰੋਗਰਾਮ ਦੀ ਜਿਹੜੀ ਸ਼ੁਰੂਆਤ ਸ਼ਾਮ ਨੂੰ ਹੋਏਗੀ। ਸਾਈਂ ਬਾਬਾ ਦਾ ਇੱਕ ਗ੍ਰੰਥ ਆ ਜਿਹਦਾ ਨਾਮ ਆ ਸਾਈਂ ਸਤਚਰਿੱਤਰ। ਸਾਈਂ ਸਤਚਰਿੱਤਰ ਦਾ ਪਾਰਾਇਣ ਹੋਏਗਾ। ਉਸ ਦੇ ਬਾਅਦ ਸਾਈਂ ਸੰਧਿਆ ਹੋਏਗੀ। ਇਹ ਸ਼ਾਮ ਨੂੰ ਹੋਏਗਾ ਪ੍ਰੋਗਰਾਮ। ਉਹਦੇ ਬਾਅਦ ਜਿਸਲੇ ਸਾਈਂ ਸੰਧਿਆ ਦਾ ਵਿਸ਼ਰਾਮ ਹੋਏਗਾ ਰਾਤੀ, ਤੇ ਉਹਦੇ ਬਾਅਦ ਲੰਗਰ ਹੈਗਾ ਵਾ। 17 ਤਰੀਕ ਜਿਹੜਾ ਕਿ ਸਾਡਾ ਮੇਨ ਪਾਲਕੀ ਯਾਤਰਾ ਦਾ ਦਿਨ ਹੈਗਾ ਵਾ, 17 ਤਰੀਕ ਸਵੇਰੇ 5 ਵਜੇ ਤੋਂ ਹੀ ਕਾਰਜਕ੍ਰਮ ਸ਼ੁਰੂ ਹੋ ਜਾਣਗੇ। ਬਾਬਾ ਦਾ ਇਸ਼ਨਾਨ, ਪੰਚਾਮ੍ਰਿਤ ਇਸ਼ਨਾਨ, ਸ਼ਿੰਗਾਰ, ਆਰਤੀ, ਭੋਗ, ਹਵਨ, ਧਵਜ ਪੂਜਨ, ਤੇ ਉਹਦੇ ਬਾਅਦ 11 ਵਜੇ ਤੋਂ ਉਸ ਦਿਨ ਸੰਕੀਰਤਨ ਸ਼ੁਰੂ ਹੋਏਗਾ। ਇਸ ਵਾਰੀ ਵਾਲਾ ਜਿਹੜਾ ਸੰਕੀਰਤਨ ਹੈਗਾ ਵਾ, ਉਹ ਅੰਮ੍ਰਿਤਸਰ ਤੋਂ ਇੱਕ ਸੱਜਣ ਹੈਗੇ ਨੇ, ਇੱਕ ਸਾਈਂ ਸੇਵਕ ਹੈਗੇ ਨੇ, ਜਿਹੜੇ ਕਿ ਸਾਈਂ ਸਤਚਰਿੱਤਰ ਪੰਜਾਬੀ 'ਚ ਜਿਨ੍ਹਾਂ ਨੇ ਲਿਖਿਆ, ਡਾਕਟਰ ਗੁਰਜੀਤ ਸਿੰਘ, ਉਹਨਾਂ ਦੇ ਚੇਲੇ ਨੇ, ਸ਼ਿਸ਼ਯ ਨੇ, ਉਹ ਆ ਕੇ ਇੱਥੇ ਸਾਈਂ ਸੰਧਿਆ ਉਸ ਦਿਨ ਦਾ ਸੰਕੀਰਤਨ ਕਰਨਗੇ। ਇਹ ਸੰਕੀਰਤਨ ਜਿਹੜਾ ਹੈਗਾ ਵਾ, ਪਾਲਕੀ ਜਿੰਨਾ ਚਿਰ ਮੰਦਰ ਤੋਂ ਸ਼ੁਰੂ ਨਹੀਂ ਹੁੰਦੀ, ਓਨਾ ਚਿਰ ਤੱਕ ਚੱਲਦਾ ਰਹੇਗਾ। ਐਤਕੀਂ ਸਾਡੀ ਕੋਸ਼ਿਸ਼ ਆ ਵੀ ਅਸੀਂ 3 ਵਜੇ ਜਿਹੜੀ ਪਾਲਕੀ ਮੰਦਰ ਤੋਂ ਸ਼ੁਰੂ ਕਰੀਏ, ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ, ਸਾਰੇ ਸ਼ਹਿਰ ਦੀ। ਇਸ ਵਾਰੀ ਇੱਕ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਮੰਡੀ ਵਾਲਾ ਏਰੀਆ, ਸੰਗਲਪੁਰਾ ਏਰੀਆ ਵੀ ਵਿੱਚ ਕਵਰ ਕਰ ਰਹੇ ਹਾਂ। ਸੋ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਵਾਪਸ ਫਿਰ ਮੰਦਰ ਵਿਸ਼ਰਾਮ ਕਰੇਗੀ। ਉਹਦੇ ਬਾਅਦ ਮੰਦਰ ਮਹਾ ਆਰਤੀ ਹੋਏਗੀ ਤੇ ਮਹਾ ਆਰਤੀ ਦੇ ਬਾਅਦ ਇਸ ਕਾਰਜਕ੍ਰਮ ਨੂੰ ਭੰਡਾਰੇ ਦੇ ਨਾਲ, ਲੰਗਰ ਦੇ ਨਾਲ ਇਹਦਾ ਵਿਸ਼ਰਾਮ ਕੀਤਾ ਜਾਵੇਗਾ। 16 ਤੇ 17 ਅਕਤੂਬਰ 2 ਦਿਨ ਦਾ ਪ੍ਰੋਗਰਾਮ ਆ। 16 ਅਕਤੂਬਰ ਨੂੰ ਬੁੱਧਵਾਰ ਆ, 17 ਅਕਤੂਬਰ ਨੂੰ ਵੀਰਵਾਰ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਤੇ ਸਾਰੇ ਸ਼ਹਿਰ ਨਗਰ ਨਿਵਾਸੀਆਂ ਨੂੰ, ਭਗਤ ਜਨਾਂ ਨੂੰ ਇਹ ਬੇਨਤੀ ਕਰਨਾ ਵਾਂ ਕਿ ਸਾਰੇ ਹੁੰਮ ਹੁਮਾ ਕੇ ਪਹੁੰਚਣ ਇਸ ਉਤਸਵ ਦੇ ਵਿੱਚ ਤੇ ਉਤਸਵ ਨੂੰ ਇੱਕ ਭਵਯ ਰੂਪ ਦੇਣ, ਕਿਉਂਕਿ ਇਹ ਸਿਰਫ ਸਾਡਾ ਨਹੀਂ ਉਤਸਵ ਹੈਗਾ, ਇਹ ਤੁਹਾਡਾ ਸਾਰਿਆਂ ਦਾ ਵਾ। ਤੇ ਸਾਰੇ ਮਿਲ ਕੇ ਜਿਹੜਾ ਕਾਰਜਕ੍ਰਮ ਕਰਾਵਾਂਗੇ ਤੇ ਉਹਨੂੰ ਇੱਕ ਭਵਯ ਰੂਪ ਦਿੱਤਾ ਜਾ ਸਕੇ।
ਮੈਂ ਜਤਿੰਦਰ, ਅੱਜ ਅਸੀਂ ਮੰਦਿਰ 'ਚ ਨਤਮਸਤਕ ਹੋਏ ਹਾਂ ਤੇ ਨਾਲ ਸਾਨੂੰ ਇੱਕ ਸੇਵਾ ਮਿਲੀ ਸੀ ਲੰਗਰ ਵਰਤਾਉਣ ਵਾਲੀ, ਜੋ ਕਿ ਅਸੀਂ ਜਿੰਨੇ ਯੋਗ ਸੀ ਪੂਰੀ ਕੀਤੀ। ਪਰ ਆਮ ਤੌਰ ਤੇ ਕੀ ਹੁੰਦਾ ਕਿ ਸਾਨੂੰ ਬਹੁਤ ਸਾਰੇ ਲੋਕ ਸੱਦਦੇ ਨੇ, ਪਰ ਉਹ ਦੁੱਖ ਤਕਲੀਫਾਂ ਵਾਸਤੇ ਸੱਦਦੇ ਨੇ। ਪਰ ਅੱਜ ਜਿਹੜਾ ਸਾਨੂੰ ਸੱਦਿਆ ਗਿਆ, ਸਾਡਾ ਜਿਹੜਾ ਇੱਕ ਇੱਕ ਕਦਮ ਸੀ ਉਹ ਲੇਖੇ ਲੱਗਾ ਵਾ, ਕਿਉਂਕਿ ਅਸੀਂ ਆਣ ਕੇ ਇੱਥੇ ਸੇਵਾ ਕੀਤੀ ਆ। ਸੋ ਮੰਦਿਰ 'ਚ ਤੇ ਅੱਗੇ ਵੀ ਦਰਸ਼ਨ ਕਰਨ ਆਉਂਦੇ ਰਹੇ ਦੇ ਸੀ, ਪਰ ਅੱਜ ਜਦੋਂ ਸੱਦਾ ਮਿਲਿਆ ਤੇ ਮਨ ਨੂੰ ਚੰਗਾ ਲੱਗਾ ਕਿ ਅਸੀਂ ਵੀ ਇਸ ਕਾਬਲ ਹੈਗੇ ਆ ਕਿ ਸਾਨੂੰ ਮਤਲਬ ਕਿ ਇੱਥੇ ਲੰਗਰ ਵਰਤਾਉਣ ਦੀ ਸਾਰਿਆਂ ਨੂੰ ਸੇਵਾ ਮਿਲੀ। ਸੋ ਬਹੁਤ ਚੰਗਾ ਲੱਗਾ ਜਿਹੜਾ ਇਹਨਾਂ ਦੀ ਸ਼ੋਭਾ ਯਾਤਰਾ ਸਾਡੀ ਸਾਰਿਆਂ ਦੀ, ਕਿਉਂਕਿ ਅਸੀਂ ਹਰ ਸਾਲ ਉਹਦੇ 'ਚ ਮਤਲਬ ਕਿ ਵਧੀਆ ਜਿੰਨੇ ਕੁ ਯੋਗ ਹੈਗੇ ਆ ਆਪਣਾ ਯੋਗਦਾਨ ਪਾਉਂਦੇ ਆ। ਤੇ ਇਸ ਵਾਰ ਅਸੀਂ ਜਿੰਨਾ ਇਹਨਾਂ ਨੇ 2 ਦਿਨ ਕਹੇ ਤੇ ਅਸੀਂ ਪੂਰਾ ਸਮਾਂ ਜਿਹੜਾ ਵਾ ਉਹ ਇੱਥੇ ਹੀ ਦੇਵਾਂਗੇ। ਤੇ ਸੋ ਬਾਕੀ ਸ਼ਹਿਰ ਵਾਸੀਆਂ ਨੂੰ ਵੀ ਕਹਿੰਦੇ ਆ, ਕਿਉਂਕਿ ਧਰਮ ਅਲੱਗ-ਅਲੱਗ ਹੋ ਸਕਦੇ ਨੇ, ਹਰ ਚੀਜ਼ ਅਲੱਗ ਹੋ ਸਕਦੀ ਆ, ਪਰ ਮਾਨਵਤਾ ਦੀ ਸੇਵਾ ਜਿਹੜੀ ਉਹ ਹਰ ਧਰਮ ਸਿਖਾਉਂਦਾ ਵਾ। ਸੋ ਇੱਥੇ ਵੀ ਜਦੋਂ ਲੰਗਰ ਆਪਾਂ ਹੁਣ ਵਰਤਾ ਰਹੇ ਸੀ ਤੇ ਉੱਥੇ ਇਹ ਨਹੀਂ ਦੇਖਿਆ ਗਿਆ ਕਿ ਜਿਹੜਾ ਬੈਠਾ ਵਾ ਉਹ ਕਿਸ ਧਰਮ ਦਾ ਵਾ। ਜਿਹੜਾ ਵੀ ਕੋਈ ਸੀ, ਉਹਨੂੰ ਬੜੀ ਸ਼ਰਧਾ ਨਾਲ ਜਿਹੜਾ ਉਹ ਇੱਥੇ ਲੰਗਰ ਵਰਤਾਇਆ ਵੀ ਗਿਆ ਤੇ ਛਕਾਇਆ ਵੀ ਗਿਆ। ਸੋ ਅਸੀਂ ਇਹੋ ਹੀ ਕਵਾਂਗੇ ਕਿ ਗੁਰਦਾਸਪੁਰ ਨੂੰ ਜੇ ਅਸੀਂ ਆਮ ਤੌਰ ਤੇ ਕਿ ਸਾਡਾ ਗੁਰਦਾਸਪੁਰ ਬਹੁਤ ਪੀਸਫੁਲ ਆ, ਵੈਸੇ ਤੇ ਪੰਜਾਬ ਹੀ ਬਹੁਤ ਪੀਸਫੁਲ ਆ, ਕਿਉਂਕਿ ਇਹ ਵੱਡਮੁੱਲੇ ਅਸੀਂ ਕਰਮ ਕੀਤੇ ਜਿਹੜੇ ਅਸੀਂ ਪੰਜਾਬ ਦੀ ਧਰਤੀ ਤੇ ਜਨਮ ਲਿਆ ਵਾ, ਤੇ ਇੱਥੇ ਸਾਰੇ ਧਰਮਾਂ ਨੂੰ ਅਸੀਂ ਬਰਾਬਰ ਸਮਝ ਕੇ ਹਰ ਧਰਮ 'ਚ ਇੱਕ ਦੂਜੇ ਦੇ, ਕਿਉਂਕਿ ਧਰਮ ਜਿਹੜੇ ਆ ਉਹ ਜਿਹੜੇ ਧਰਮ 'ਚ ਬੰਦਾ ਜਨਮ ਲੈ ਲੇ, ਉਹ ਨੈਚੁਰਲੀ ਉਹਨੂੰ ਮੰਨਣਾ ਪੈਂਦਾ, ਪਰ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਆ ਤੇ ਜਦੋਂ ਵੀ ਕੋਈ ਸ਼ੋਭਾ ਯਾਤਰਾ ਜਾਂ ਕੋਈ ਨਗਰ ਕੀਰਤਨ ਹੁੰਦਾ ਤੇ ਸਾਰੇ ਉਹਦੇ ਵਿੱਚ ਆਪਣੇ ਆਪ ਹੀ ਜਿਹੜਾ ਵਾ ਉਹਦੇ 'ਚ ਸ਼ਾਮਲ ਹੁੰਦੇ ਆ। ਸੋ ਅਸੀਂ ਵੀ ਕਵਾਂਗੇ ਕਿ ਸਾਰੇ ਜਣੇ ਸ਼ਾਮਲ ਹੋਈਏ ਤੇ ਜਿਹੜਾ ਪੰਜਾਬ ਆ ਤੇ ਪੰਜਾਬੀਅਤ ਨੂੰ ਸਾਰੇ ਜਿੰਨੇ ਵੀ ਪਿਆਰ ਕਰਨ ਵਾਲੇ ਤੇ ਸਾਈਂ ਨੂੰ ਪਿਆਰ ਕਰਨ ਵਾਲੇ ਜਿਹੜੇ ਨੇ, ਉਹ ਪ੍ਰਮਾਤਮਾ ਨੂੰ ਪਿਆਰ ਕਰਨ ਵਾਲੇ ਇਸ ਜਿਹੜਾ ਹੈਗਾ ਨਗਰ ਕੀਰਤਨ ਇਹਨਾਂ ਦਾ, ਉਹਦੇ ਵਿੱਚ ਸ਼ਾਮਲ ਹੋਈਏ। ਧੰਨਵਾਦ ਜੀ।